ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਗੁਰਸੇਵਕ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਸੋ ਬਾਬਾ ਗੁਰਸੇਵਕ ਵੀਰ ਨੂੰ ਸਾਰੇ ਵੀਰ ਜਾਣਦੇ ਆ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਇਸ ਘਰੋਂ, ਇਸ ਕਿੱਲੇ ਤੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ ਆਪਾਂ। ਸੂਈ ਸਵਾਈ ਵੱਛੀ ਆ, ਮਗਰ ਵੀ ਵੱਛੀ ਆ, ਠੀਕ ਆ ਜੀ। ਤੇ ਆਪ ਕਿੰਨਵੇਂ ਸੂਏ ਸੂਈ ਆ, ਪੂਰੀ ਡਿਟੇਲ ਲੈ ਲਾਂਗੇ ਵੀਰ ਗੁਰਸੇਵਕ ਤੋਂ, ਠੀਕ ਹੈ ਜੀ। ਤੇ ਬਾਕੀ ਗੋਇੰਦਵਾਲ ਸਾਹਿਬ ਤੋਂ ਦੋਸਤੋ ਬਿਲਕੁਲ ਬਾਈਪਾਸ ਤੇ ਜਿਹੜਾ ਵੀਰ ਉਹਨਾਂ ਦਾ ਘਰ ਆ, ਜਿਹੜੀ ਸੜਕ ਕਪੂਰਥਲੇ ਨੂੰ ਜਾਂਦੀ ਆ, ਠੀਕ ਆ ਜੀ। ਤੇ ਬਾਕੀ ਇੱਥੇ ਕੋਈ ਵੀਰ ਆ ਰਿਹਾ ਤੇ ਆਪਣੀ ਬਿਲਕੁਲ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ। ਤਰੀਕ ਅੱਜ 24 ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ। ਬਾਕੀ ਵਿੱਚ ਜਿਹੜੀ ਆਪਾਂ ਤੁਹਾਨੂੰ ਚਵਾਈ ਦਿਖਾ ਦਿਆਂਗੇ, ਠੀਕ ਆ ਜੀ। ਸੋ ਚੋਣ ਚਾਣ ਕਿੱਦਾਂ ਤੁਸੀਂ ਪ੍ਰੋਪਰ ਦੇਖ ਲਿਓ। ਉਸ ਤੋਂ ਬਾਅਦ ਵੀ ਕਿਸੇ ਭੈਣ ਭਰਾ ਸੱਜਣ ਨੇ ਆਪਦੀ ਤਸੱਲੀ ਕਰਨੀ ਹੈ ਤੇ ਆਪ ਤੁਸੀਂ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਸੇਵਕ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੋਰ ਸੁਣਾਓ ਜੀ?
ਹੋਰ ਮਹਾਰਾਜ ਠੀਕ ਠਾਕ ਜੇ?
ਚੜ੍ਹਦੀ ਕਲਾ, ਚੜ੍ਹਦੀ ਕਲਾ ਸੰਧੂ ਸਾਹਿਬ, ਹੋਰ ਸੁਣਾਓ?
ਬਾਬਾ ਜੀ ਲੋਪ ਹੀ ਹੋ ਗਏ ਸੀ।
ਉਹ ਇਦਾਂ ਹੀ ਕੰਮ ਧੰਦੇ ਹੀ ਤੇ।
ਅੱਛਾ।
ਹਾਂ, ਮਿੱਟੀ ਮੁੱਟੀ ਦਾ ਕੰਮ ਆ ਵੀਰ, ਆਪਾਂ ਤੁਹਾਨੂੰ ਅੱਗੇ ਵੀ ਦੱਸਿਆ ਇਹ।
ਆ ਨਾਲ ਜੇਸੀਬੀ ਤੇ ਨਾਲ ਟਰਾਲੀਆਂ ਟਰੈਕਟਰਾਂ ਦਾ ਮਿੱਟੀ ਦਾ ਕੰਮ।
ਆਹੋ, ਆਹੋ, ਜ਼ਿਆਦਾ ਮਿੱਟੀ ਦਾ ਕੰਮ ਚੱਲਦਾ ਰਿਹਾ, ਫਿਰ ਨਿੱਕਾ ਬੇਲੀ ਬਾਹਰ ਚਲ ਗਿਆ ਨਾ ਛੋਟਾ, ਤੇ ਫਿਰ ਡੰਗਰਾਂ ਦਾ ਥੋੜਾ ਘਟਾਤਾ ਇਹ।
ਆਹ
ਉਹਦਾ ਲੈ ਲੂ ਆਈਦਾ ਕਿਤੇ ਲਾਵਾਂ ਦਾ ਵੇਚ ਵੂਚ ਦਾ ਲੋਕਲ।
ਤੇ ਕੰਮ ਥੋੜਾ ਵੀ ਇੱਕ ਅੱਧਾ ਨਾਗ ਆਉਂਦਾ ਜਾਂਦਾ ਰਿਹਾ ਇਸੇ ਤਰ੍ਹਾਂ ਹੀ।
ਹਾਂ, ਇੱਕ ਅੱਧਾ ਨਾਗਾ। ਹਾਂ।
ਅੱਛਾ ਵੀਰ ਗੁਰਸੇਵਕ, ਅੱਜ ਆਪਣੇ ਕੋਲ ਇੱਕੋ ਇੱਕ ਵੈੜ ਆ ਜਿਹੜੀ ਇਹ ਸੂਈ ਸਵਾਈ ਆ।
ਹਾਂਜੀ ਹਾਂਜੀ ਵੀਰ ਜੀ, ਇਹ ਸੂਈ ਜੋ 22 ਤਰੀਕ ਦੀ ਰਾਤ ਨੂੰ, ਅੱਜ ਤਕਰੀਬਨ ਤੀਜਾ ਦਿਨ ਬਣਦਾ, ਤੀਜਾ ਦਿਨ ਆ।
ਅੱਛਾ ਜੀ, ਤੇ ਜਗ ਦੇਣਾ ਜੀ। ਠੀਕ ਆ ਜੀ।
ਅਜੇ ਬੋਏ ਦੇ ਵਿੱਚ ਹੀ ਆ, ਮਗਰ ਵੱਛੀ ਜੋ,
ਹਾਂਜੀ,
ਤੇ ਆ ਥੋੜੀ ਭਲ ਭੁਲ ਪਈ ਇਹਨੂੰ।
ਠੀਕ ਆ, ਠੀਕ ਆ। ਬਾਕੀ ਭੁਲਾ ਭੁਲਾ ਦੇ ਵਿੱਚ ਹੈਗੀ ਆ, ਭਲੂਣ ਹੈ ਨਾ।
ਹਾਂ, ਭਲਾ ਜਾਂ ਥੋੜੀ ਗਾ।
ਅੱਛਾ ਵੀਰ ਗੁਰਸੇਵਕ, ਸੂਆ ਕਿੰਨਵਾਂ? ਦੂਜਾ?
ਸੂਆ ਵੀਰ ਜੀ ਦੂਜਾ ਵਾ।
ਹਾਂਜੀ,
ਹਾਂਜੀ, ਘਰੋਂ ਆਪਾਂ ਲਈ ਇਹਨਾਂ ਦੇ ਵੈੜ ਪਾਰੋਂ।
ਲਓ ਵੀ ਇਹ ਦੋਸਤੋ ਸੂਆ ਦੂਜਾ ਸੂਈ ਹੈ, ਆ ਦੇਣਾ 22 ਤਰੀਕ ਨੂੰ ਸੂਈ ਆ।
ਹਾਂਜੀ
ਆਹ ਥਣ ਦੇ ਬਾਜੇ ਤੇ ਬੋਲਾ ਵੀਰ ਗੁਰਸੇਵਕ ਕਿੰਨਾ ਕੁ ਚੋਇਆ?
ਵੀਰ ਜੀ, ਐਵੇਂ ਝੂਠ ਮਾਰਨ ਨੂੰ ਆਪਾਂ ਕਹੀ ਜਾਈਏ ਵੀ 18 19 ਕਿਲੋ ਬੋਲਾ ਹੈਗਾ, 14 15 ਕਿਲੋ ਹੈਗਾ ਵਾ, ਹਨਾ। ਮੰਨ ਕੇ ਚੱਲੋ ਤੁਸੀਂ 10 12 ਕਿਲੋ ਬੋਲਾ।
10-12 ਕਿਲੋ।
ਹਾਂਜੀ, ਅਜੇ ਪੂਰੀ ਕੋਈ ਸਫਾਈ ਆਪਾਂ ਸਾਫ਼ ਕੀਤੀ ਨਹੀਂ, ਅੱਜ ਤਸੱਲੀ ਨਾਲ ਸਾਫ਼ ਕਰਾਂਗੇ ਆਪਾਂ।
ਐ ਚੋਣ ਜਾਂਦੀ। ਠੀਕ ਹੈ, ਠੀਕ ਹੈ।
ਹਾਂਜੀ, ਚਵਾਈ ਦੀ ਵੀਰ ਜੀ ਤੇ ਥਣ ਹਵਾਨੇ ਦੀ ਪਸਮਾਈ ਦੀ ਕੋਈ ਡੋਕਲ ਹੋਵੇ ਆਪਾਂ ਜ਼ਿੰਮੇਦਾਰ ਹੋਵਾਂਗੇ, ਆਪਣੀ ਗਾਰੰਟੀ ਹੋਊਗੀ ਚਵਾਈ ਦੀ।
ਐ ਚੋਣ ਚਾਣ ਦੀ ਖਰੀ ਹੈ ਪੂਰੀ। ਹਾਂ ਹਾਂ, ਠੀਕ ਹੈ।
ਮੋਗੇ ਵਾਲੀ ਰੱਸੀ ਪਾਉਣ ਦੀ ਲੋੜ ਨਹੀਂ, ਇਦਾਂ ਹੀ ਮਿਲ ਜਾਂਦੀ ਬਾਬਾ ਜੀ, ਆਪਾਂ ਧਾਰਾਂ ਮਾਰ ਕੇ ਦੱਸ ਦੇਣਾ।
ਬੰਗਾ ਰੱਸੀ ਪਾ ਲੈਨੇ ਆ ਆਪਾਂ, ਕੋਈ ਧਾਰਾ ਧੂਰਾ ਮਾਰ ਕੇ ਦਿਖਾਵਾਂਗੇ।
ਹਾਂ
ਲਓ ਵੀ ਦੋਸਤੋ, ਬੌਲਾ ਜਿੰਨਾ ਤੁਹਾਨੂੰ ਦੱਸਿਆ, ਠੀਕ ਹੈ ਜੀ, ਬੌਲੇ ਨੂੰ ਬੌਲੇ ਦੀ ਥਾਂ ਤੁਸੀਂ ਕਾਊਂਟ ਕਰ ਲਿਓ। ਦੁੱਧ ਚਵਾ ਜੂਗੀ। ਬਾਕੀ ਥੋੜਾ ਲਾਗਿਓ ਆਪਾਂ ਤੁਹਾਨੂੰ ਥਣ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਆਹ ਦੇਖੋ, ਬਾਕੀ ਚੋਣ ਚਾਣ ਕਿੱਦਾਂ ਤੁਸੀਂ ਵਿੱਚ ਹੀ ਦੇਖ ਲਓਗੇ। ਚਵਾਈ ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਕਰਕੇ ਦਿਖਾਵਾਂਗੇ ਵਿੱਚ ਹੀ। ਆਹ ਥਣ ਆ, ਠੀਕ ਹੈ ਜੀ, ਹੱਥੀ ਮੁੱਠੀ ਵਾਲਾ ਥਣ ਆ।
ਤੇ ਭਲੂਣ ਭਲਾ ਭਲਾ ਇੱਕ ਵਾਰੀ ਹਵਾਨੇ ਚੱਡੇ ਦੇ ਉੱਪਰ ਤੁਹਾਨੂੰ ਨਜ਼ਰ ਆਉਣਗੀਆਂ, ਠੀਕ ਆ ਜੀ। ਤੇ ਵੱਛੀ ਬਹੁਤ ਖੂਬਸੂਰਤ ਆ, ਵੱਛੀ ਵੀ ਚੰਗੇ ਟੀਕੇ ਦੀ ਆ, ਚੰਗੇ ਸੀਮਨ ਦੀ ਆ।
ਇਹ ਸੰਧੂ ਸਾਹਿਬ, ਉਹਨਾਂ ਨੇ ਟੀਕਾ ਚੰਗਾ ਭਰਾਇਆ ਏ।
ਅੱਛਾ ਜੀ।
ਤੇ ਮੈਂ ਗਿਆ ਨਹੀਂ ਤੇ ਉਹ ਆਂਦੇ ਟੀਕਾ ਸਾਡੇ ਕੋਲ ਪਿਆ ਵਾ ਤੇ ਤੁਹਾਨੂੰ ਵੀ ਦੇ ਦਾਂਗੇ ਅਸੀਂ।
ਅੱਛਾ ਅੱਛਾ।
ਆ ਵੱਛੀ ਵੇਖ ਹੀ ਲਓ ਤੁਸੀਂ, ਪਲੀ ਪੁਲੀ ਆ ਵੱਛੀ ਤੇ।
ਹਾਂ, ਨਹੀਂ ਚੰਗੇ ਸੀਮਨ ਦੀ ਆ ਵੱਛੀ।
ਆਹੋ, ਵੇਖਣ ਲੱਗਦੀ ਨਾ 10 12 ਦਿਨਾਂ ਦੀ ਹੁੰਦੀ, ਪਰ ਇਹ ਨਾੜੂ ਨਾਲ ਹੀ ਆ ਜੇ ਸੰਧੂ ਸਾਹਿਬ।
ਹਾਂ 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 ਹਾਂ। ਬਿਲਕੁਲ ਜੀ ਬਿਲਕੁਲ।
ਹਾਂ,
ਓਕੇ, ਤੇ ਨਾਲ ਦੀ ਨਾਲ ਹੀ ਫਿਰ ਗੁਰਸੇਵਕ ਇੱਕ ਵਾਰੀ ਆਪਾਂ ਵੈੜ ਨੂੰ ਖੋਲ ਖੋਲ ਕੇ ਤੋੜ ਕੇ ਦਿਖਾ ਦਈਏ ਇੱਧਰ।
ਆ ਖੋਲ ਕੇ ਤੋੜ ਦਿੰਨੇ।
ਆਮ ਨਾਰਮਲ ਦੋਸਤੋ ਮੀਡੀਅਮ ਹਾਈਟ ਤੋਂ ਪਲੱਸ ਹਾਈਟ ਆ, ਕੱਦ ਤੁਸੀਂ ਆ ਨੋਟ ਕਰ ਸਕਦੇ, ਠੀਕ ਆ ਜੀ। ਵੱਡੀ ਆ ਵੈੜ, ਇੱਕ ਵਾਰੀ ਸੂਸ ਸਵਾ ਦੇ ਵਿੱਚ ਥੋੜੀ ਜਿਹੀ ਤਹਿ ਦੂਜੀ ਪਸ਼ੂ ਲਾ ਜਾਂਦੇ ਆ ਤੇ ਬਾਕੀ ਵਜਨ weight ਪੂਰਾ, ਠੀਕ ਆ। ਆਹ ਦੇਖੋ ਵੀ। ਹਾਂ, ਠੀਕ ਆ ਬਈ। ਲਓ ਵੀ ਬਾਕੀ ਸਫਾਈ ਸਫੂਈ ਦੋਸਤੋ ਹਵਾਨੇ ਚੱਡੇ ਦੀ ਬਹੁਤ ਜ਼ਿਆਦੀ ਆ ਤੇ ਥਣ ਥੁਣ ਬਹੁਤ ਸੋਹਣਾ ਲੱਗਾ, ਹੱਥੀ ਮੁੱਠੀ ਵਾਲਾ ਥਣ ਆ, ਮਗਰ ਵੱਛੀ ਬਹੁਤ ਸੋਹਣੀ ਆ, ਠੀਕ ਆ ਜੀ। ਤੇ ਦੁੱਧ ਵੀ ਕਰਮਾਂ ਵਾਲੀ ਬਾਕੀ ਸੇਵਾ ਤੇ ਆ, ਦੁੱਧ ਚੰਗਾ ਚਵਾ ਜਾਊਗੀ। ਦੂਜਾ ਸੂਆ ਇਹ ਵੈੜ ਸੂਈ ਆ, ਠੀਕ ਆ ਜੀ। ਤੇ ਵੀਰ ਗੁਰਸੇਵਕ ਕਹਿੰਦੀ ਕੀ ਡਿਮਾਂਡ, ਮੁੱਲ ਕੀ ਕਰਨਾ,
ਡਿਮਾਂਡ ਵੇਖ ਲਓ ਸੰਧੂ ਸਾਹਿਬ ਜਿੰਨੇ ਦੀ ਹੈਗੀ ਆ।
ਲੈਣ ਦੇਣ ਕੀ ਰਹੂਗਾ?
ਮੁੱਲ ਤੇ ਵੀਰ ਜੀ 65,000 ਰੁਪਇਆ ਕਰਦੇ ਆ।
ਓਕੇ, ਦੇ ਦਿਆ ਦੇਵਾਂਗੇ ਕਿੰਨੇ ਦੀ?
ਹਾਂਜੀ,
ਹਾਂ ਨਾ
ਹਾਂ ਨਾ ਵੀਰ ਜੀ 62,000 ਰੁਪਏ ਦੇ ਦਾਂਗੇ, ਚੋਂ ਮਾਨਤਾਨ ਕਰਾਂਗੇ ਬਸ।
62 ਚੋਂ।
ਹਾਂਜੀ, ਜੇ ਦੁੱਧ ਦੀ ਤਸੱਲੀ ਕਰਕੇ ਲੈਣੀ ਆ ਆਪਣੇ ਕੋਲ ਕਿਸੇ ਵੀਰ ਨੇ ਨਾ, ਤੇ ਮੰਨ ਲਓ 5-7 ਦਿਨਾਂ ਨੂੰ, 8 ਦਿਨਾਂ ਨੂੰ ਦੁੱਧ ਦੀ ਤਸੱਲੀ ਕਰ ਦਾਂਗੇ, ਕਿਉਂ ਅਜੇ ਕੋਈ ਵੰਡ ਵੁੰਡ ਨਹੀਂ ਪਾਉਣਾ, ਤੀਜਾ ਦਿਨ ਹੋਇਆ ਜੇ ਕੱਚੀ ਗਾਂ ਅੰਦਰੋਂ।
ਠੀਕ ਹੈ ਹਾਂਜੀ। ਹਾਂ ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਹੈ ਨਾ ਸੰਧੂ ਸਾਹਿਬ? ਹੁਣ ਇਸ ਟਾਈਮ ਜਿਹੜਾ ਬੋਲਾ ਹੋਵੇ ਤੁਸੀਂ 10 ਮੰਨ ਲਓ, 12 ਮੰਨ ਲਓ, ਇੰਨਾ ਹੋਊਗਾ, ਚਵਾਈ ਦੀ ਆਪਣੀ ਗਾਰੰਟੀ ਹੋਊਗੀ, ਥਣ ਚੱਡੇ ਦੀ ਆਪਣੀ ਗਾਰੰਟੀ ਹੋਊਗੀ।
ਹੂੰ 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 ਹੂੰ।
ਜੇ ਚਵਾਈ ਜਵਾੜ ਮਾੜੀ ਹੋਵੇ ਆਪਾਂ ਜ਼ਿੰਮੇਦਾਰ ਹੋਵਾਂਗੇ, ਜਿਹਨੇ ਆਨਲਾਈਨ ਵੀਰ ਨੇ ਮੰਗਾਉਣੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਜਿਹਨੇ ਇੱਥੇ ਆਣ ਕੇ ਤਸੱਲੀ ਕਰਕੇ ਖੜਨੀ ਆ, ਆਪਣੇ ਵੱਲੋਂ ਦੋ ਡੰਗ ਕਰ ਲੇ, ਠੀਕ ਆ, ਕਰਕੇ ਆਪਦੀ ਤਸੱਲੀ, ਜੇ ਦੂਰੋਂ ਵੀ ਆਊਗਾ ਉਹਨੂੰ ਤੇਲ ਖਰਚਾ ਵੀ ਦੇ ਦਾਂਗੇ।
ਆ ਆ ਬਿਲਕੁਲ
ਠੀਕ ਆ, ਜੇ ਉਹ ਬਿਆਨਾ ਵੀ ਪਾ ਦੂਗਾ ਨਾ ਵੀਰ, ਨਾ ਵੀ ਪਸੰਦ ਆਊਗੀ ਤੇ ਬਿਆਨੇ ਅੱਗੇ ਵੀ ਆਪਾਂ ਕਈਆਂ ਦੇ ਮੋੜਿਆ ਵੀਰ, ਉਹ ਬਿਆਨਾ ਵੀ ਲੈ ਜੂਗਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਨੇ ਵੀਰ? ਐਵੇਂ ਆਪਾਂ ਤੁਹਾਨੂੰ ਕਹਿ ਦਈਏ ਹੁਣ ਵੀ ਇਹਦੇ ਥੱਲੇ 16 17 ਕਿਲੋ ਬੋਲਾ ਵਾ, 14 ਕਿਲੋ ਬੋਲਾ ਵਾ, 13 ਕਿਲੋ ਬੋਲਾ, ਉਹਦਾ ਫਾਇਦਾ ਕੋਈ ਨਹੀਂ ਝੂਠ ਮਾਰਨ ਦਾ।
ਆ ਹਾਂ ਬਿਲਕੁਲ ਜੀ ਬਿਲਕੁਲ,
ਜੇ ਐਡੀ ਗਾਂ ਨੇ ਸੰਧੂ ਸਾਹਿਬ, ਜੇ ਮੰਨ ਲਓ ਤੁਸੀਂ ਜ਼ਿਆਦਾ ਨਹੀਂ ਨਾ ਦੁੱਧ, ਜੇ 16 17 ਕਿਲੋ ਦੁੱਧ ਨਾ ਚਵਾਇਆ ਤੇ ਐਡੀ ਗਾਂ ਨੂੰ ਕੀ ਕਹਿੰਦਾ ਵਾ।
ਸਹੀ ਹੈ। ਲਓ ਵੀ ਭਰਾਵੋ, ਵੈਸੇ ਬੌਲੇ ਦੀ ਥਾਂ ਬੌਲਾ ਕਾਊਂਟ ਮੈਂ ਪਹਿਲਾਂ ਹੀ ਜ਼ਿਕਰ ਕਰਤਾ ਸੀ ਵੀ 10 ਕੁ ਕਿਲੋ 11 ਕਿਲੋ ਜਿਹੜਾ ਹੁਣ ਬੌਲਾ ਹੈਗਾ। ਅੱਗੇ ਮੇਰਾ ਵੀਰ ਦੁੱਧ 16 ਕਿਲੋ ਚੋਲੇ, 17 ਚੋਲੇ, ਸੇਵਾ ਕਰ ਲਓਗੇ ਚੰਗਾ ਦੁੱਧ ਪਲੱਸ ਵੀ ਤੁਸੀਂ ਚੋ ਸਕਦੇ ਜੇ।
ਹਾਂਜੀ,
ਮਗਰ ਵੱਛੀ ਹੈ ਤੇ 62,000 ਦੀ ਵੱਛੀ ਤੁਹਾਨੂੰ ਮਿਲ ਜੂਗੀ। ਮਗਰ ਵੀ ਵੱਛੀ ਏ, ਆਪ ਵੈੜ ਬਹੁਤ ਖੂਬਸੂਰਤ ਆ, ਠੀਕ ਹੈ ਜੀ। ਰੰਗ ਪ੍ਰਿੰਟ ਪੈਸ਼ਨ ਫੂਸ਼ਨ ਬਹੁਤ ਆ।
ਆ ਬੱਚੀ ਦਾ ਉਹਨਾਂ ਨੇ ਕੰਨ ਕੋਲੋਂ ਸਪੈਸ਼ਲ ਟੀਕਾ ਭਰਾਇਆ ਸੰਧੂ ਸਾਹਿਬ, ਆਪਣੇ ਲਾਗੇ ਪਾਰੋਂ ਲਈ ਵੈੜ ਆ।
ਆ ਠੀਕ ਆ।
ਜਿਹੜੇ ਬੰਦੇ ਨੇ ਲੈਣੀ ਉਹ ਵੀ ਆਪਾਂ ਨੂੰ ਐਡਰੈਸ ਵੀ ਸਿੱਧਾ ਦੱਸ ਦਾਂਗੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਵੀ ਆਪਾਂ ਤੇ ਜੋ ਲੈਣਾ ਲੈਣਾ ਹੀ ਆ, ਅਗਲੇ ਨੂੰ ਪੁੱਛ ਵੀ ਸਕਦਾ ਜਾ ਕੇ ਉਹਦੇ ਘਰੇ।
ਆ ਨਹੀਂ ਕੋਈ ਗੱਲ ਨਹੀਂ।
ਅੱਗੇ ਵੀ ਆਪਾਂ ਸੰਧੂ ਸਾਹਿਬ ਤੁਹਾਡੀ ਵੀਡੀਓ ਦੇ ਦੌਰ ਤੇ ਵੀ ਇਹ ਦਿੱਤੀਆਂ ਵਹਿੜਾਂ। ਆਪਾਂ ਜਰਸੀ ਵਹਿੜਾਂ ਵੀਰ ਹੋਣਾਂ ਨੇ ਇਧਰੋਂ ਖੜੀਆਂ ਆਪਣੇ ਕੋ ਮਾਣੋ ਚਾਲ ਵਾਲ।
ਹਾਂਜੀ ਹਾਂਜੀ।
ਉਹਨਾਂ ਦਾ ਆਪਾਂ ਸਿੱਧਾ ਐਡਰੈਸ ਦੇ ਦਿੱਤਾ ਸੀ ਤੇ ਆਪਾਂ ਨੂੰ ਉਹਨਾਂ ਨੇ ਘਰੇ ਤੇ ਉਹਨਾਂ ਨੇ ਸਗੋਂ ਉਹਨਾਂ ਨੂੰ ਪੁੱਛਿਆ ਉਹਨਾਂ ਨੇ ਗੱਬਨ ਵਹਿੜ ਦਾ ਵੀ ਦੁੱਧ ਕਿੰਨਾ ਚੋਇਆ, ਉਹਨਾਂ ਨੇ ਸਗੋਂ ਆਖਿਆ 18-19 ਕਿਲੋ ਚੋਇਆ ਵਾ। ਉਹਨਾਂ ਦੀ ਗਾਰੰਟੀ ਤੇ ਨਾਲ ਵਹਿੜ ਲਈ ਆ।
ਹਾਂ ਹਾਂ ਹਾਂ, ਠੀਕ ਹੈ।
ਆਪਾਂ ਨੂੰ ਆਂਹਦੇ ਵੀ ਤੁਸੀਂ ਸਾਨੂੰ ਦੱਸ ਦਿਓ ਕਿੰਨਾ ਨਫਾ ਲੈਣਾ ਵਾ।
ਆ ਬਿਲਕੁਲ ਬਿਲਕੁਲ।
ਹਾਂਜੀ, ਉਹਨਾਂ ਨੇ ਇਹਦਾ ਟੀਕਾ ਵੀ ਉਹਨਾਂ ਚੰਗਾ ਭਰਾਇਆ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਛਾ ਵੀਰ ਗੁਰਸੇਵਕ, ਇਹ ਤਾਂ ਹੋ ਗਈ ਵੈੜ ਆਪਣੇ ਕੋਲ, ਇੱਕ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਵੀਰ ਜੀ ਹੈਗਾ 97813 55875।
ਠੀਕ ਹੈ ਵੀਰੇ,
ਹਾਂਜੀ, ਨੰਬਰ ਇਹ ਪਹਿਲਾਂ ਹੀ ਆਪਣਾ ਵੀਰ ਜੀ।
ਠੀਕ ਆ। ਤੇ ਮਾਲ ਤਕਰੀਬਨ ਕੋਈ ਇੱਕ ਇੱਕ ਦੋ ਦੋ ਨਗ ਕੱਢ ਕੇ ਲਈ ਜਾਈਏ ਵੀਰ, ਆਉਂਦੇ ਰਹੀਏ, ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਹੁੰਦੇ ਰਹੀਏ।
ਹਾਂਜੀ, ਹਾਂ, ਇਹ ਡੰਗਰ ਲੈ ਆਈ ਦਾ ਵੀਰ ਜੀ।
ਬਾਕੀ ਵਹਿੜਾਂ ਸਾਫ ਸੁਥਰੇ ਪਸ਼ੂ ਲਿਆ ਕਰਕੇ।
ਹਾਂਜੀ, ਨਹੀਂ ਹੁਣ ਕੋਈ ਨਹੀਂ, ਲਿਆਇਆ ਕਰਾਂਗੇ ਇੱਕ ਅੱਧਾ ਡੰਗਰ ਨਾ, ਇੱਕ ਅੱਧਾ ਲੈ ਆਇਆ ਕਰਾਂਗੇ ਨਾਲ, ਕਿਉਂ ਅੱਗੇ ਮਿੱਟੀ ਦਾ ਕੰਮ ਹੀ ਵਿੱਚ ਸੀਜ਼ਨ ਜਦੋਂ ਸਿਆਲ ਘਟਿਆ ਥੋੜਾ ਕੰਮ ਮਿੱਟੀ ਦਾ।
ਹਾਂ, ਕੋਈ ਗੱਲ ਨਹੀਂ ਜੀ।
ਹਾਂਜੀ
ਲਓ ਵੀ ਭਰਾਵੋ, ਫਿਲਹਾਲ ਇੱਕੋ ਇੱਕ ਨਗ ਦਿਖਾਉਣਾ ਸੀਗਾ ਵੀਰ ਗੁਰਸੇਵਕ ਹੋਣਾਂ ਦੇ ਘਰੋਂ, ਤੇ ਸ਼੍ਰੀ ਗੋਇੰਦਵਾਲ ਸਾਹਿਬ ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਉਹ ਰੂਟੀਨ ਦੇ ਵਿੱਚ ਵੀਰਾਂ ਦਾ ਵੀ ਕੰਮ ਸ਼ੁਰੂ ਕਰਾਂਗੇ, ਤਕਰੀਬਨ ਕੋਈ ਇੱਕ ਦੋ ਦੋ ਨਗ ਜਿਹੜੇ ਆ ਸਿਆਲ ਦੇ ਵਿੱਚ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਜਾਊਗਾ। ਤੇ ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਈ ਹੈ, ਠੀਕ ਹੈ ਜੀ। ਕੱਦ ਕੁੱਦ ਬਹੁਤ ਸੋਹਣਾ ਵੈੜ ਦਾ, ਬਾਕੀ ਥਣ ਥੁਣ ਬਹੁਤ ਵਧੀਆ ਨੇ। ਤੇ ਇੱਥੇ ਆਣ ਕੇ ਮੇਰਾ ਵੀਰ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਲਓ, ਬੇਸ਼ੱਕ ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਠੀਕ ਹੈ। ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ।
ਤੇ ਸੰਧੂ ਸਾਹਿਬ ਇੱਕ ਨਾ ਭਾਵੇਂ ਕੋ ਆਣ ਕੇ ਵੀਰ ਘਰੇ ਵੀ ਆਣ ਕੇ ਤਸੱਲੀ ਕਰੇ ਨਾ, ਐ ਪੂਰੀ ਤਰਕ ਰਹਿੰਦੀ, ਇਹ ਨਹੀਂ ਵੀ ਖੋਲਿਆ ਨੇ ਉਹ ਤੁਰਦੀ ਆ।
ਹਾਂਜੀ
ਹੁਣ ਤੁਸੀਂ ਵੇਖ ਹੀ ਲਿਆ, ਆਪਾਂ ਤੋੜ ਕੇ ਵਿਖਾਈ ਆ ਵੀਰਾਂ ਨੂੰ।
ਹਾਂਜੀ ਹਾਂਜੀ। ਨਹੀਂ ਨਹੀਂ, ਵੈੜ ਵੈੜ ਪਾਖੀ ਹੈ, ਕੋਈ ਏਡਾ ਥੋੜਾ ਵੀ ਸੂਹਿਆਂ ਦੇ ਵਿੱਚ ਆ ਵੈੜ।
ਹਾਂ, ਆ ਐ ਪੂਰੀ ਮੂੰਹ ਸ਼ਕਲੋਂ ਸਾਰਾ ਕੁਝ ਥਣ ਵਾਨੇ ਲੋ ਸਾਰੇ ਗੱਲੋਂ ਕੇ ਵੱਲੋਂ ਨਹੀਂ ਮਾਰ ਵੈੜ ਨੂੰ।
ਵੈੜ ਭਾਵੇਂ ਦੂਜੇ ਸੂਬੇ ਆ ਕੋਈ ਵੀਰ, ਚਲੋ। ਹਾਂ, ਠੀਕ ਹੈ ਵੀਰੇ।
ਹਾਂਜੀ,
ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ।
ਧਾਰਾਂ ਮਾਰਨੀਆਂ ਜੋ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।